ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਐਡਵੋਕੇਟ ਜਸਪਾਲ ਸਿੰਘ ਅਹ ਮੰਝਪੁਰ, ਪੰਜਾਬ ਲਾਇਰਜ਼ ਵੱਲੋਂ ਭਾਈ ਜਗਤਾਰ ਸਿੰਘ ਹਵਾਰਾ ਦੀ ਪਰੋਲ ਦੇ ਸੰਬੰਧ ਦੇ ਵਿੱਚ ਸੰਖੇਪ ਜਾਣਕਾਰੀ ਤੇ ਅਪਡੇਟ ਸੰਗਤਾਂ ਦੇ ਸਨਮੁਖ ਹੈ। ਜਿਵੇਂ ਕਿ ਆਪ ਨੂੰ ਪਤਾ ਵੀ ਗਿਆਰਾਂ ਜੂਨ ਦੋ ਹਜ਼ਾਰ ਪੱਚੀ ਨੂੰ ਭਾਈ ਜਗਤਾਰ ਸਿੰਘ ਹਵਾਰਾ ਦੀ ਪਰੋਲ ਇਨੀਸ਼ੀਏਟ ਹੋਈ ਸੀ ਸੈਂਟਰਲ ਜੇਲ੍ਹ ਨੰਬਰ ਪੰਦਰਾਂ ਮੰਡੋਲੀ, ਨਵੀਂ ਦਿੱਲੀ ਤੋਂ। ਤਾਂ ਉਹਦੇ ਤੇ ਕੋਈ ਕਾਰਵਾਈ ਨਾ ਹੋਣ ਤੋਂ ਬਾਅਦ ਦਿੱਲੀ ਹਾਈ ਕੋਰਟ ਵਿੱਚ ਸੀਨੀਅਰ ਐਡਵੋਕੇਟ ਮਨਿੰਦਰ ਸਿੰਘ ਤੇ ਐਡਵੋਕੇਟ ਏਕਤਾ ਵਤਸ ਵੱਲੋਂ ਰਿਟ ਪਟੀਸ਼ਨ ਦਾਖਲ ਕੀਤੀ ਗਈ ਸੀ, ਜਿਸ 'ਚ ਬਾਈ ਜਨਵਰੀ ਦੋ ਹਜ਼ਾਰ ਛੱਬੀ ਨੂੰ ਦਿੱਲੀ ਹਾਈ ਕੋਰਟ ਨੇ ਰਿਸਪੋਂਡੈਂਟ ਨੂੰ, ਸੁਪਰਡੈਂਟ ਜੇਲ੍ਹ ਵਗੈਰਾ ਜਿਹੜੇ ਦਿੱਲੀ ਸਰਕਾਰ ਨੂੰ, ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਭਾਈ ਜਗਤਾਰ ਸਿੰਘ ਦੀ ਹਵਾਰਾ ਦੀ ਪਰੋਲ ਦੀ ਕੀ ਸਿਚੁਏਸ਼ਨ ਹੈਗੀ ਆ, ਉਹਦੀ ਜਾਣਕਾਰੀ ਚਾਰ ਹਫ਼ਤਿਆਂ ਦੇ ਵਿੱਚ ਭਾਈ ਜਗਤਾਰ ਸਿੰਘ ਹਵਾਰਾ ਤੇ ਉਹਨਾਂ ਦੇ ਵਕੀਲਾਂ ਨੂੰ ਜਿਹੜੀ ਮੁਹੱਈਆ ਕਰਾਓ। ਤੇ ਬਾਈ ਤਰੀਕ ਦੇ ਫੈਸਲੇ ਤੋਂ ਬਾਅਦ ਤਿੰਨ ਫਰਵਰੀ ਦੋ ਹਜ਼ਾਰ ਛੱਬੀ ਨੂੰ ਇੱਕ ਪੱਤਰ ਭਾਈ ਜਗਤਾਰ ਸਿੰਘ ਹਵਾਰਾ ਨੂੰ ਵੀ ਜੇਲ੍ਹ ਦੇ ਵਿੱਚ ਜਿਹੜਾ ਰਿਸੀਵ ਕਰਾਇਆ ਗਿਆ ਤੇ ਉਹਨਾਂ ਦੇ ਵਕੀਲ ਸਾਹਿਬਾਨ ਨੂੰ ਪਹੁੰਚਦਾ ਕੀਤਾ, ਜਿਹਦੇ ਮੁਤਾਬਕ ਇਹ ਡਿਪਟੀ ਸੈਕਟਰੀ ਹੋਮ ਜਿਹੜਾ ਪ੍ਰਿਜ਼ਨਰ ਹੈਗਾ ਗਵਰਨਮੈਂਟ ਆਫ ਐਨਸੀਟੀ ਨਵੀਂ ਦਿੱਲੀ, ਉਹਨਾਂ ਨੇ ਇੱਕ ਚਿੱਠੀ ਅੱਠ ਦਸ ਦੋ ਹਜ਼ਾਰ ਪੱਚੀ ਨੂੰ ਡੇਟਡ, ਜਿਹੜੀ ਲੈਟਰ ਨੰਬਰ ਲਾ ਕੇ ਨੌਂ ਦਸ ਦੋ ਹਜ਼ਾਰ ਪੱਚੀ ਨੂੰ ਇਹ ਜਿਹੜਾ ਸੁਪਰਡੈਂਟ ਟੂ ਆ ਪ੍ਰਿਜ਼ਨਰ ਹੈੱਡਕੁਆਰਟਰ ਤਿਹਾੜ ਨਵੀਂ ਦਿੱਲੀ, ਉਹਨੂੰ ਕਿਹਾ ਹੈਗਾ, ਉਹਨੂੰ ਡਾਇਰੈਕਸ਼ਨ ਕੀਤੀ ਹੈਗੀ ਆ ਕਿ ਤੁਸੀਂ ਪੰਜਾਬ ਸਰਕਾਰ ਦੇ ਵਿੱਚ ਨੂੰ ਇਹ ਭਾਈ ਜਗਤਾਰ ਸਿੰਘ ਹਵਾਰਾ ਦੀ ਜਿਹੜੀ ਪਰੋਲ ਦੀ ਫਾਈਲ ਆ ਓਰੀਜਨਲ ਦੇ ਵਿੱਚ, ਉਹ ਭੇਜੋ ਨਾਲ ਇਹ ਲੈਟਰ। ਤਾਂ ਫਿਰ ਜਿਹੜਾ ਤਿਹਾੜ ਜੇਲ੍ਹ ਦਾ ਪ੍ਰਿਜ਼ਨਰ ਹੈੱਡਕੁਆਰਟਰ ਸੁਪਰਡੈਂਟ ਦੋ ਆ, ਉਹਨੇ ਇੱਕੀ ਦਸ ਦੋ ਹਜ਼ਾਰ ਪੱਚੀ ਨੂੰ Additional Chief Secretary Home Affair, Government of Punjab, Punjab Civil Secretariat Chandigarh ਨੂੰ ਇਹ ਪੱਤਰ ਭੇਜਿਆ ਹੈਗਾ। ਉਹਦੇ ਮੁਤਾਬਕ ਉਹਨਾਂ ਨੇ ਇਹ ਕਿਹਾ ਹੈ ਕਿ ਭਾਈ ਜਗਤਾਰ ਸਿੰਘ ਹਵਾਰਾ ਪੁੱਤਰ ਸ਼ੇਰ ਸਿੰਘ, ਜਿਹੜੇ ਕਿ ਪੰਜਾਬ ਦੇ ਰਹਿਣ ਵਾਲੇ ਨੇ ਤੇ ਤਿਹਾੜ ਜੇਲ੍ਹ ਦੀ ਪੰਦਰਾਂ ਅਹ ਮੰਡੋਲੀ ਜੇਲ੍ਹ ਨੰਬਰ ਪੰਦਰਾਂ ਦੇ ਵਿੱਚ ਨਜ਼ਰਬੰਦ ਨੇ, ਬੰਦ ਨੇ, ਉਹਨਾਂ ਦੀ ਓਰੀਜਨਲ ਫਾਈਲ ਪਰੋਲ ਐਪਲੀਕੇਸ਼ਨ ਜਿਹੜੀ ਹੈਗੀ ਆ ਉਹ ਤੇ ਨਾਲ ਲੈਟਰ ਜਿਹੜਾ ਡਿਪਟੀ ਸੈਕਟਰੀ ਹੋਮ ਨੇ ਸੁਪਰਡੈਂਟ ਦੋ ਤਿਹਾੜ ਪ੍ਰਿਜ਼ਨਰ ਹੈੱਡਕੁਆਟਰ ਨੂੰ ਭੇਜਿਆ, ਉਹ ਨਾਲ ਲਾ ਕੇ ਤੇ ਫਾਈਲ ਓਰੀਜਨਲ ਲਾ ਕੇ ਉਹਨਾਂ ਨੇ ਕਿਹਾ ਹੈਗਾ ਵੀ Government of Punjab for consideration and disposal of the parole application, ਵੀ ਜੋ ਵੀ ਤੁਸੀਂ ਫੈਸਲਾ ਲੈਣਾ ਇਹਦੇ ਉੱਤੇ ਲੈ ਕੇ ਸਾਨੂੰ ਦੱਸੋ। ਇਹਦਾ ਤੋਂ ਭਾਵ ਕਿ ਭਾਈ ਜਗਤਾਰ ਸਿੰਘ ਦੀ ਹਵਾਰਾ ਦੀ ਪਰੋਲ ਦੇ ਸੰਬੰਧ ਦੇ ਵਿੱਚ ਇੱਕੀ ਦਸ ਦੋ ਹਜ਼ਾਰ ਪੱਚੀ ਨੂੰ ਸੁਪਰਡੈਂਟ ਦੋ ਪ੍ਰਿਜ਼ਨ ਹੈੱਡਕੁਆਟਰ ਤਿਹਾੜ ਵੱਲੋਂ ਪੰਜਾਬ ਦੇ Additional Chief Secretary Home Affair, Government of Punjab, Punjab Civil Secretary ਨੂੰ ਪੱਤਰ ਲਿਖ ਚੁੱਕੇ ਹੈਗੇ ਆ, ਜਿੱਥੇ ਉਹਨਾਂ ਨੇ ਕਿਹਾ ਹੋਗਾ ਵੀ ਨਾਲ ਓਰੀਜਨਲ ਫਾਈਲ ਪਰੋਲ ਵਾਲੀ ਤੇ ਨਾਲ ਲੈਟਰ ਡਿਪਟੀ ਸੈਕਟਰੀ ਹੋਮ ਦਿੱਲੀ ਦਾ, ਤੇ ਉਹਨਾਂ ਨੇ ਕਿਹਾ ਵੀ ਤੁਸੀਂ ਫੈਸਲਾ, ਪੰਜਾਬ ਸਰਕਾਰ ਉਹਨਾਂ ਦੀ ਪਰੋਲ ਦੇ ਉੱਤੇ ਫੈਸਲਾ ਲਵੇ, ਦੇਣੀ ਨਹੀਂ ਦੇਣੀ, ਜੋ ਵੀ ਫੈਸਲਾ ਲੈਣਾ। ਸੋ ਜਿਹੜੀ ਦਿੱਲੀ ਹਾਈ ਕੋਰਟ ਦੇ ਵਿੱਚ ਸੀਨੀਅਰ ਐਡਵੋਕੇਟ ਮਨਿੰਦਰ ਸਿੰਘ ਤੇ ਐਡਵੋਕੇਟ ਏਕਤਾ ਵਤਸ ਵੱਲੋਂ ਪਟੀਸ਼ਨ ਪਾਈ ਗਈ ਸੀ, ਚਾਰ ਹਫ਼ਤਿਆਂ ਦਾ ਟਾਈਮ ਦਿੱਤਾ ਸੀ, ਉਹਦੇ ਤੇ ਉਹਨਾਂ ਨੇ ਜਾਣਕਾਰੀ ਭਾਈ ਜਗਤਾਰ ਸਿੰਘ ਹਵਾਰਾ ਤੇ ਉਹਨਾਂ ਦੇ ਵਕੀਲਾਂ ਨੂੰ ਦਿੱਤੀ ਹੈ। ਹੁਣ ਜਿਹੜੀ ਭਾਈ ਜਗਤਾਰ ਸਿੰਘ ਹਵਾਰਾ ਦੀ ਪਰੋਲ ਦੀ ਫਾਈਲ ਆ, ਉਹ Additional Chief Secretary Home Affair, Government of Punjab, Punjab Civil Secretariat Chandigarh ਦੇ ਕੋਲ ਪੈਂਡਿੰਗ ਆ। ਇਹਨਾਂ ਨੇ ਫੈਸਲਾ ਲੈਣਾ ਹੈਗਾ। ਦਿੱਲੀ ਸਰਕਾਰ ਨੇ ਤੇ ਤਿਹਾੜ ਜੇਲ੍ਹ ਪ੍ਰਸ਼ਾਸਨ ਨੇ ਇਹਨਾਂ ਨੂੰ ਕਹਿਤਾ ਹੈਗਾ ਵੀ ਤੁਸੀਂ ਫੈਸਲਾ ਲਓ। ਸੋ ਸਮੂਹ ਸੰਗਤਾਂ ਦੇ ਸਨਮੁਖ ਇਹ ਗੱਲ ਰੱਖਣੀ ਸੀ ਕਿ ਭਾਈ ਜਗਤਾਰ ਸਿੰਘ ਹਵਾਰਾ ਦੀ ਪਰੋਲ ਹੁਣ ਪੰਜਾਬ ਸਰਕਾਰ ਦੇ ਜਿਹੜੀ ਮੇਜ਼ ਦੇ ਉੱਤੇ ਪਈ ਆ ਦਸਵੇਂ ਮਹੀਨੇ ਦੀ, ਤੇ ਇਹਨਾਂ ਨੇ ਅਜੇ ਤੱਕ ਕਿਸੇ ਪਾਸਿਓਂ ਹਵਾ ਨਹੀਂ ਨਿਕਲਣ ਦਿੱਤੀ, ਤੇ ਤਿਹਾੜ ਜੇਲ੍ਹ ਪ੍ਰਸ਼ਾਸਨ ਨੇ ਦਿੱਲੀ ਹਾਈ ਕੋਰਟ ਦੇ ਨਿਰਦੇਸ਼ਾਂ ਦੇ ਉੱਤੇ ਇਹ ਜਾਣਕਾਰੀ ਭਾਈ ਜਗਤਾਰ ਸਿੰਘ ਹਵਾਰਾ ਤੇ ਉਹਨਾਂ ਦੇ ਵਕੀਲ ਸਾਹਿਬਾਨ ਨੂੰ ਮੁਹੱਈਆ ਕਰਾਈ ਆ। ਸੋ ਐਡਵੋਕੇਟ ਏਕਤਾ ਵਤਸ ਦੇ ਨਾਲ ਗੱਲਬਾਤ ਹੋਈ ਸੀ, ਉਹਨਾਂ ਦੇ ਭਾਈ ਆਪਣੇ ਐਡਵੋਕੇਟ ਮਨਿੰਦਰ ਸਿੰਘ ਉਹਨਾਂ ਦੀ ਲੀਗਲ ਮੀਟਿੰਗ ਜਿਹੜੀ ਆ ਭਾਈ ਜਗਤਾਰ ਸਿੰਘ ਹਵਾਰਾ ਨਾਲ ਹੋ ਗਈ। ਉਹਨਾਂ ਦੇ ਦੱਸਣ ਮੁਤਾਬਕ ਕਿ ਅਸੀਂ Additional Chief Secretary Home Affair ਜਿਹੜਾ ਹੈਗਾ ਗਵਰਨਮੈਂਟ ਆਫ ਪੰਜਾਬ ਦਾ, ਉਹਨੂੰ ਇੱਕ ਲੀਗਲ ਨੋਟਿਸ ਕੱਢਾਂਗੇ, ਕਿਉਂਕਿ ਇੱਕੀ ਦਸ ਵੀਹ ਸੌ ਪੱਚੀ ਤੋਂ ਲੈ ਕੇ ਹੁਣ ਤੱਕ ਇਹਨਾਂ ਨੇ ਲਗਭਗ ਤਿੰਨ ਚਾਰ ਮਹੀਨਿਆਂ ਤੋਂ ਐਪਲੀਕੇਸ਼ਨ ਪੈਂਡਿੰਗ ਰੱਖੀ ਆ, ਫਾਈਲ ਉਹਨਾਂ ਕੋਲ ਪਈ ਆ, ਉਹ ਫੈਸਲਾ ਨਹੀਂ ਲੈ ਰਹੇ, ਤਾਂ ਜੋ ਤੁਰੰਤ ਫੈਸਲਾ ਲੈਣ ਇੱਕ ਨਿਸ਼ਚਿਤ ਸੀਮਾ ਦੇ ਵਿੱਚ, ਨਹੀਂ ਤੇ ਫਿਰ ਸੀਨੀਅਰ ਐਡਵੋਕੇਟ ਮਨਿੰਦਰ ਸਿੰਘ ਤੇ ਉਹਨਾਂ ਦੀ ਟੀਮ ਜਿਹੜੀ ਹੈਗੀ ਆ ਉਹ ਪੰਜਾਬ ਹਰਿਆਣਾ ਹਾਈ ਕੋਰਟ ਦੇ ਸੰਬੰਧ ਵਿੱਚ ਰਿਟ ਦਾਖਲ ਕਰੇਗੀ। ਸੋ ਸੌ ਹੱਥ ਰੱਸਾ ਸਿਰੇ ਤੇ ਗੰਢ, ਭਾਈ ਜਗਤਾਰ ਸਿੰਘ ਹਵਾਰਾ ਦੀ ਪਰੋਲ ਸੰਬੰਧੀ ਹੁਣ ਫੈਸਲਾ ਦਿੱਲੀ ਸਰਕਾਰ ਨੇ ਵੀ ਪੰਜਾਬ ਸਰਕਾਰ ਦੇ ਪਾਲੇ ਵਿੱਚ ਰੱਖ ਦਿੱਤਾ ਹੈਗਾ। ਹੁਣ ਭਾਈ ਜਗਤਾਰ ਸਿੰਘ ਹਵਾਰਾ ਦੀ ਪਰੋਲ ਦਾ ਦਾਰੋਮਦਾਰ ਪੰਜਾਬ ਦੀ ਆਮ ਆਦਮੀ ਪਾਰਟੀ ਭਗਵੰਤ ਮਾਨ ਦੀ ਸਰਕਾਰ ਦੇ ਕੋਲ ਆ। ਸੋ ਆਓ ਸਾਰੇ ਰਲ ਕੇ ਭਗਵੰਤ ਮਾਨ ਸਰਕਾਰ ਦੇ ਉੱਤੇ ਜ਼ੋਰ ਪਾਈਏ, ਪ੍ਰੈਸ਼ਰ ਪਾਈਏ ਕਿ ਭਾਈ ਜਗਤਾਰ ਸਿੰਘ ਹਵਾਰਾ ਨੂੰ ਤੁਰੰਤ ਪਰੋਲ ਦੇਣ ਦਾ ਫੈਸਲਾ ਕੀਤਾ ਜਾਵੇ, ਤੇ ਨਾਲ ਦੀ ਨਾਲ ਇੱਕੀ ਫਰਵਰੀ ਨੂੰ ਇੱਕੀ ਫਰਵਰੀ ਵੀਹ ਸੌ ਛੱਬੀ ਨੂੰ ਭਾਈ ਜਗਤਾਰ ਸਿੰਘ ਹਵਾਰਾ ਉਹਨਾਂ ਦੇ ਪਿੰਡ ਭਾਈ ਜਗਤਾਰ ਸਿੰਘ ਹਵਾਰਾ ਤੇ ਹੋਰ ਬੰਦੀ ਸਿੰਘਾਂ ਦੀ ਰਿਹਾਈ ਦੇ ਸੰਬੰਧ ਵਿਸ਼ਾਲ ਇਕੱਤਰਤਾ ਰੱਖੀ ਗਈ ਹੈ। ਸਮੂਹ ਸੰਗਤਾਂ ਨੂੰ ਇੱਕੀ ਫਰਵਰੀ ਵੀਹ ਸੌ ਛੱਬੀ ਨੂੰ ਭਾਈ ਜਗਤਾਰ ਸਿੰਘ ਹਵਾਰਾ ਦੇ ਪਿੰਡ ਪਿੰਡ ਹਵਾਰਾ ਕਲਾਂ ਨੇੜੇ ਖਮਾਣੋ ਦੇ ਵਿਖੇ ਪਹੁੰਚਣ ਦੀ ਅਪੀਲ ਹੈ। ਸਮੂਹ ਜਥੇਬੰਦੀਆਂ, ਸਮੂਹ ਮਨੁੱਖੀ ਅਧਿਕਾਰ ਨੂੰ ਪਿਆਰ ਕਰਨ ਵਾਲੀਆਂ ਤੇ ਭਾਈ ਜਗਤਾਰ ਸਿੰਘ ਹਵਾਰਾ ਨੂੰ ਪਰੋਲ ਦੇ ਹਾਮੀ ਤੇ ਬੰਦੀ ਸਿੰਘਾਂ ਦੀ ਰਿਹਾਈ ਦੇ ਵਾਸਤੇ ਤੇ ਭਾਈ ਜਗਤਾਰ ਸਿੰਘ ਹਵਾਰਾ ਦੀ ਮਾਤਾ ਮਾਤਾ ਨਿੰਦਰ ਕੌਰ ਦੀ ਚੜ੍ਹਦੀ ਕਲਾ ਦੇ ਵਾਸਤੇ ਆਪਾਂ ਆਓ ਸਾਰੇ ਇੱਕੀ ਫਰਵਰੀ ਵੀਹ ਸੌ ਛੱਬੀ ਨੂੰ ਭਾਈ ਜਗਤਾਰ ਸਿੰਘ ਹਵਾਰਾ ਦੇ ਪਿੰਡ ਹਵਾਰਾ ਕਲਾਂ ਵੱਧ ਤੋਂ ਵੱਧ ਪਹੁੰਚੀਏ। ਬਿਨਾਂ ਕਿਸੇ ਸਿਆਸੀ, ਸਮਾਜਿਕ, ਧਾਰਮਿਕ ਮਤਭੇਦ ਦੇ ਸਾਰੇ ਹੀ ਸੰਗਤਾਂ, ਸਾਰੀਆਂ ਹੀ ਜਨਤਾ, ਸਾਰੇ ਹੀ ਲੋਕ ਭਾਈ ਜਗਤਾਰ ਸਿੰਘ ਹਵਾਰਾ ਦੇ ਪਿੰਡ ਜ਼ਰੂਰ ਪਹੁੰਚੋ, ਤਾਂ ਜੋ ਪੰਜਾਬ ਸਰਕਾਰ ਦੇ ਉੱਤੇ ਦਬਾਅ ਬਣਾਇਆ ਜਾ ਸਕੇ ਕਿ ਹੁਣ ਦਿੱਲੀ ਸਰਕਾਰ ਨੇ ਸਪਸ਼ਟ ਤੌਰ ਦੇ ਉੱਤੇ ਕਹਿ ਦਿੱਤਾ ਵੀ ਭਾਈ ਜਗਤਾਰ ਸਿੰਘ ਹਵਾਰਾ ਦੀ ਪਰੋਲ ਦੇਣ ਦੀ ਜਿਹੜੀ ਆ ਸਾਰਾ ਦਾਰੋਮਦਾਰ ਪੰਜਾਬ ਸਰਕਾਰ ਕੋਲ ਆ, ਤਾਂ ਪੰਜਾਬ ਸਰਕਾਰ ਤੁਰੰਤ ਫੈਸਲਾ ਲੈਂਦੇ ਹੋਏ ਭਾਈ ਜਗਤਾਰ ਸਿੰਘ ਹਵਾਰਾ ਨੂੰ ਪਰੋਲ ਦੇਣ ਦਾ ਫੈਸਲਾ ਕਰੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।